ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਦਸ਼ਮੇਸ਼ ਪਿਤਾ ਜੀ ਦੀ ਬਖਸ਼ੀ ਹੋਈ ਫਤਿਹ ਦੀ ਸਾਂਝ ਕਰੀਏ। ਗੱਜ ਵੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਅਸੀਂ ਤੁਹਾਡੇ ਨਾਲ ਇੱਕ ਕਥਾ ਸਾਂਝੀ ਕਰਨ ਜਾ ਰਹੇ ਹਾਂ। ਸਾਧ ਸੰਗਤ ਜੀ, ਵੀਡੀਓ ਨੂੰ ਅੰਤ ਤੱਕ ਜ਼ਰੂਰ ਸੁਣਨਾ ਜੀ, ਆਪ ਜੀ ਨੂੰ ਬਹੁਤ ਕੁਝ ਸਿੱਖਣ ਨੂੰ ਮਿਲੇਗਾ। ਆਪ ਜੀ ਨੂੰ ਇਹ ਵੀ ਤਜਰਬਾ ਹੋ ਜਾਏਗਾ ਕਿ ਜਦੋਂ ਅਸੀਂ ਵਾਹਿਗੁਰੂ ਨੂੰ ਸੱਚੇ ਮਨ ਦੇ ਨਾਲ ਧਿਆਉਂਦੇ ਹਾਂ ਤਾਂ ਵਾਹਿਗੁਰੂ ਜੀ ਸਾਡੀ ਝੋਲੀ ਵਿੱਚ ਕਿਵੇਂ ਖੁਸ਼ੀਆਂ ਪਾਉਂਦੇ ਹਨ। ਸਾਧ ਸੰਗਤ ਜੀ, ਅੱਜ ਅਸੀਂ ਤੁਹਾਨੂੰ ਦੱਸਾਂਗੇ ਜਿਨ੍ਹਾਂ ਔਰਤਾਂ ਨੂੰ ਪਾਠ ਕਰਨ ਦਾ ਸਮਾਂ ਨਹੀਂ ਮਿਲਦਾ, ਸਾਧ ਸੰਗਤ ਜੀ, ਤਾਂ ਉਹ ਇਸ ਤਰ੍ਹਾਂ ਵਾਹਿਗੁਰੂ ਦਾ ਨਾਮ ਜਪ ਸਕਦੀਆਂ ਹਨ। ਸਾਧ ਸੰਗਤ ਜੀ, Sant_baba_ajit_singh ji ਦੀਆਂ ਰੋਜ਼ ਨਵੀਆਂ-ਨਵੀਆਂ ਵੀਡੀਓਜ਼ ਨੂੰ ਵੇਖਣ ਦੇ ਲਈ ਚੈਨਲ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਕਰ ਲੈਣਾ ਜੀ, ਤਾਂ ਜੋ ਆਪ ਜੀ ਨੂੰ ਰੋਜ਼ ਨਵੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਮਿਲ ਸਕੇ। ਸਾਧ ਸੰਗਤ ਜੀ, ਅਤੇ ਕਮੈਂਟ ਬਾਕਸ ਵਿੱਚ Sant_baba_ajit_singh ji ਹੰਸਾਲੀ ਵਾਲੇ ਲਿਖ ਕੇ ਹਾਜ਼ਰੀ ਲਗਵਾਉਣਾ ਜੀ। ਸਾਧ ਸੰਗਤ ਜੀ, ਤਾਂ ਜੋ ਬਾਬਾ ਜੀ ਦਾ ਮਿਹਰ ਭਰਿਆ ਹੱਥ ਆਪ ਜੀ ਤੇ ਤੇ ਆਪ ਜੀ ਦੇ ਪਰਿਵਾਰ ਤੇ ਬਣਿਆ ਰਹੇ। ਸਾਧ ਸੰਗਤ ਜੀ, ਆਓ ਹੁਣ ਆਪਾਂ ਕਥਾ ਦੀ ਸਾਂਝ ਪਾਉਂਦੇ ਹਾਂ। ਸਾਧ ਸੰਗਤ ਜੀ, ਔਰਤਾਂ ਦਾ ਜਿਹੜਾ ਸਬਰ ਹੁੰਦਾ ਹੈ ਉਹ ਬਹੁਤ ਵੱਡਾ ਹੈ। ਸਾਧ ਸੰਗਤ ਜੀ, ਇੱਕ ਔਰਤ ਇੱਕ ਬੱਚੇ ਨੂੰ ਜਨਮ ਦਿੰਦੀ ਹੈ, ਫਿਰ ਦੂਸਰੇ ਨੂੰ ਦਿੰਦੀ ਹੈ, ਫਿਰ ਤੀਸਰੇ ਨੂੰ ਦਿੰਦੀ ਹੈ। ਸਾਧ ਸੰਗਤ ਜੀ, ਇਸ ਦੁਨੀਆ ਦੇ ਵਿੱਚ ਵਾਹਿਗੁਰੂ ਨੇ ਇੱਕ ਔਰਤ ਨੂੰ ਇੰਨੀ ਵੱਡੀ, ਸਾਧ ਸੰਗਤ ਜੀ, ਸਹਿਣਸ਼ੀਲਤਾ ਦਿੱਤੀ ਹੈ ਤੇ ਸ਼ਕਤੀ ਦਿੱਤੀ ਹੈ ਇਸ ਨੂੰ ਸਹਿਣ ਦੀ। ਸਾਧ ਸੰਗਤ ਜੀ, ਉਹ ਔਰਤ ਦੇ ਵਿੱਚ ਇੰਨਾ ਵੱਡਾ ਦੁੱਖ ਸਹਿਣ ਦੀ ਸ਼ਕਤੀ ਹੈ, ਪਰਮਾਤਮਾ ਨੇ ਉਸ ਨੂੰ ਸਬਰ ਅਤੇ ਸਹਿਣਸ਼ੀਲਤਾ ਬਖਸ਼ੀ ਹੈ। ਸਾਧ ਸੰਗਤ ਜੀ, ਸਭ ਨੂੰ ਪਤਾ ਹੈ ਕਿ ਅੱਜ ਤੱਕ ਮੌਤ ਦੀ ਕਚਹਿਰੀ ਵਿੱਚੋਂ ਕੋਈ ਬਰੀ ਨਹੀਂ ਹੋ ਸਕਿਆ। ਸਾਧ ਸੰਗਤ ਜੀ, ਸਾਰਿਆਂ ਨੇ ਇੱਕ ਨਾ ਇੱਕ ਦਿਨ ਜਿਸਨੇ ਜਨਮ ਲਿਆ ਹੈ ਉਸ ਦਾ ਮਰਨਾ ਵੀ ਕਬੂਲ ਹੈ। ਸਾਧ ਸੰਗਤ ਜੀ, ਔਰਤਾਂ ਨੂੰ ਪਤਾ ਹੈ ਪੇਕੇ ਘਰ ਪਹਿਲਾਂ ਛੱਡਣਾ ਪੈਂਦਾ ਹੈ, ਉਦੋਂ ਵਿਛੋੜਾ ਹੁੰਦਾ ਹੈ। ਸਾਧ ਸੰਗਤ ਜੀ, ਫਿਰ ਸਹੁਰੇ ਘਰ ਕਈ ਵਾਰ ਇਹੋ ਜਿਹਾ ਪਰਿਵਾਰ ਮਿਲ ਜਾਂਦਾ ਹੈ ਜਿਹੜਾ ਉਹਨਾਂ ਦੇ ਦੁੱਖਾਂ, ਦਰਦਾਂ, ਵਿਛੋੜਿਆਂ ਨੂੰ ਸਮਝ ਨਹੀਂ ਪਾਉਂਦਾ।
ਸਾਧ ਸੰਗਤ ਜੀ, ਉਹਨਾਂ ਦੀ ਜ਼ਿੰਦਗੀ ਵਿੱਚ ਬਹੁਤ ਸੰਘਰਸ਼ ਹੁੰਦੇ ਨੇ। ਸਾਧ ਸੰਗਤ ਜੀ, ਔਰਤਾਂ ਚਾਹੇ ਤਾਂ ਕੀ ਨਹੀਂ ਕਰ ਸਕਦੀਆਂ। ਸਾਧ ਸੰਗਤ ਜੀ, ਉਹ ਘਰ ਨੂੰ ਵੀ ਬਦਲ ਸਕਦੀਆਂ ਨੇ, ਸਵਰਗ ਵੀ ਬਣਾ ਸਕਦੀਆਂ ਨੇ, ਜੰਨਤ ਵੀ ਬਣਾ ਸਕਦੀਆਂ ਨੇ। ਸਾਧ ਸੰਗਤ ਜੀ, ਘਰ ਨੂੰ ਉੱਪਰੋਂ ਲੈ ਕੇ ਨੀਚੇ ਤੱਕ ਐਨ ਪੂਰਾ ਵਧੀਆ ਬਣਾ ਸਕਦੀਆਂ ਨੇ। ਸਾਧ ਸੰਗਤ ਜੀ, ਘਰ ਨੂੰ ਉੱਪਰ ਲੈ ਕੇ ਜਾ ਸਕਦੀਆਂ ਨੇ, ਬੱਚਿਆਂ ਨੂੰ ਕਾਮਯਾਬ ਕਰ ਸਕਦੀਆਂ ਨੇ। ਸਾਧ ਸੰਗਤ ਜੀ, ਔਰਤਾਂ ਦਾ ਜਿਸ ਸਿੱਖ ਧਰਮ ਵਿੱਚ ਸਤਿਕਾਰ ਹੈ, ਸਾਧ ਸੰਗਤ ਜੀ, ਉੱਥੇ ਤੁਹਾਨੂੰ ਜਿਸ ਘਰ ਦੇ ਵਿੱਚ ਪਰੇਸ਼ਾਨੀ ਹੈ ਅਤੇ ਸਮਾਂ ਹੀ ਨਹੀਂ ਮਿਲਦਾ ਤੁਹਾਨੂੰ ਗੁਰੂ ਦੇ ਬਾਣੀ ਪੜ੍ਹਨ ਦਾ, ਸਾਧ ਸੰਗਤ ਜੀ, ਪਾਠ ਕਰਨ ਦਾ, ਸਾਧ ਸੰਗਤ ਜੀ, ਕਿਉਂਕਿ ਘਰ ਦੇ ਵਿੱਚ ਬੱਚਿਆਂ ਨੂੰ ਸੰਭਾਲਣਾ, ਬੱਚਿਆਂ ਦੀ ਜਿੱਦ, ਬੱਚਿਆਂ ਦੀਆਂ ਜ਼ਿੰਮੇਵਾਰੀਆਂ। ਸਾਧ ਸੰਗਤ ਜੀ, ਜੇ ਆਪਾਂ ਇਸ ਇੰਡੀਆ ਦੇ ਵਿੱਚ ਗੱਲ ਕਰੀਏ, ਜਿਹੜੀਆਂ ਇਸ ਇੰਡੀਆ ਦੇ ਵਿੱਚ ਔਰਤਾਂ ਨੇ, ਉਹ ਬ- ਇਕੱਲਾ ਬੱਚਿਆਂ ਨੂੰ ਨਹੀਂ ਸੰਭਾਲਦੀਆਂ। ਸਾਧ ਸੰਗਤ ਜੀ, ਉਹ ਆਪਣੇ ਪਤੀ ਨੂੰ ਵੀ ਸੰਭਾਲਦੀਆਂ ਨੇ, ਪਾਲਦੀਆਂ ਨੇ। ਉਹਨਾਂ ਦੀ ਦੇਖਭਾਲ, ਉਹਨਾਂ ਦੀ ਜ਼ਿੰਮੇਵਾਰੀ ਉਹਨਾਂ ਸਿਰ ਹੀ ਹੁੰਦੀ ਹੈ। ਸਾਧ ਸੰਗਤ ਜੀ, ਇਹਨਾਂ ਕੰਮਾਂ ਕਾਰਾਂ ਦੇ ਵਿੱਚ ਕਈ ਵਾਰ ਔਰਤਾਂ ਨੂੰ ਭਜਨ ਬੰਦਗੀ ਕਰਨ ਦਾ ਸਮਾਂ ਨਹੀਂ ਨਿਕਲਦਾ। ਸਾਧ ਸੰਗਤ ਜੀ, ਪਰ ਭਜਨ ਬੰਦਗੀ ਤੋਂ ਬਿਨਾਂ ਜਨਮ ਵਿਅਰਥ ਚਲੇ ਜਾਂਦਾ ਹੈ। ਇਹ ਵੀ ਸਾਡੀ ਜ਼ਿੰਦਗੀ ਦਾ ਇੱਕ ਪਾਰਟ ਹੈ। ਸਾਧ ਸੰਗਤ ਜੀ, ਸਾਨੂੰ ਪਾਠ ਕਰਨਾ, ਗੁਰੂ ਦੇ ਨਾਲ ਜੁੜਨਾ ਚਾਹੀਦਾ ਹੈ, ਕਿਉਂਕਿ ਸਾਧ ਸੰਗਤ ਜੀ, ਸਾਡੇ ਨਾਲ ਸਿਰਫ ਗੁਰੂ ਦੀ ਬਾਣੀ ਹੀ ਜਾਣੀ ਹੈ, ਹੋਰ ਕੁਝ ਨਹੀਂ ਜਾਣਾ। ਇਹ ਘਰ ਦੇ ਘਰ ਦੇ ਕੰਮ, ਸਾਧ ਸੰਗਤ ਜੀ, ਘਰ ਦੀਆਂ ਜ਼ਿੰਮੇਵਾਰੀਆਂ, ਸਾਧ ਸੰਗਤ ਜੀ, ਇਹ ਇੱਥੇ ਹੀ ਰਹਿ ਜਾਣੀਆਂ ਨੇ। ਸਾਧ ਸੰਗਤ ਜੀ, ਜਿੰਨਾ ਹੋ ਸਕਦਾ ਹੈ ਉਸ ਗੁਰੂ ਦੀ ਬਾਣੀ ਪੜ੍ਹਿਆ ਕਰੋ। ਸਾਧ ਸੰਗਤ ਜੀ, ਇਸੇ ਤਰ੍ਹਾਂ ਹੀ ਭਾਈ ਗੁਰਬਾਣੀ ਦਾ ਫਰਮਾਨ ਹੈ, ਨਾਮ ਬਿਨਾ ਸਭ ਕੂੜ ਗਾਲੀ ਪੋਚੀਆਂ। ਸਾਧ ਸੰਗਤ ਜੀ, ਨਾਮ ਬਿਨਾ ਤਾਂ ਜ਼ਿੰਦਗੀ ਕੂੜੀ ਹੈ। ਸਾਧ ਸੰਗਤ ਜੀ, ਜ਼ਿੰਦਗੀ ਦੇ ਵਿੱਚ ਦੁੱਖ ਆਉਂਦੇ ਰਹਿੰਦੇ ਨੇ, ਸਾਰਿਆਂ ਦੀ ਜ਼ਿੰਦਗੀ ਵਿੱਚ ਦੁੱਖ ਆਉਂਦੇ ਨੇ ਸਾਧ ਸੰਗਤ ਜੀ, ਪਰ ਦੁੱਖ ਦੇ ਵਿੱਚ ਆਪਣੀ ਜ਼ਿੰਦਗੀ ਨੂੰ ਕਿਵੇਂ ਬਤੀਤ ਕਰਨਾ ਹੈ, ਕਿਵੇਂ ਨਾਮ ਦੇ ਸਹਾਰੇ ਆਪਣਾ ਜੀਵਨ ਗੁਜ਼ਾਰਨਾ ਹੈ। ਸਾਧ ਸੰਗਤ ਜੀ, ਘਰ ਦੇ ਕੰਮ ਕਰਨਾ, ਬੱਚਿਆਂ ਨੂੰ ਸੰਭਾਲਣਾ, ਜਿਸ ਵਿੱਚ ਔਰਤਾਂ ਨੂੰ ਕੋਈ ਛੁੱਟੀ ਨਹੀਂ ਹੁੰਦੀ।
ਸਾਧ ਸੰਗਤ ਜੀ, ਜਿਵੇਂ ਕੋਈ ਬੰਦਾ ਸਾਰਾ ਦਿਨ ਰੋਟੀ ਰੋਟੀ ਕਹੀ ਜਾਵੇ। ਸਾਧ ਸੰਗਤ ਜੀ, ਰੋਟੀ ਰੋਟੀ ਕਹਿਣ ਦੇ ਨਾਲ ਰੋਟੀ ਪੱਕਦੀ ਨਹੀਂ। ਸਾਧ ਸੰਗਤ ਜੀ, ਰੋਟੀ ਪਕਾਉਣ ਵਾਸਤੇ ਵੀ ਉੱਦਮ ਕਰਨਾ ਪੈਂਦਾ ਹੈ। ਇਸੇ ਤਰ੍ਹਾਂ ਹੀ ਸਾਧ ਸੰਗਤ ਜੀ, ਜੇ ਕੋਈ ਬੰਦਾ ਆਪਣੇ ਗਲ ਦੇ ਨਾਲ ਪਾਣੀ ਦੀ ਪਰਚੀ ਲਿਖ ਕੇ ਲਗਾ ਲਵੇ, ਬੰਨ੍ਹ ਲਵੇ, ਸਾਧ ਸੰਗਤ ਜੀ, ਕੀ ਉਸ ਦੀ ਪਿਆਸ ਮਿਟ ਜਾਊਗੀ? ਸਾਧ ਸੰਗਤ ਜੀ, ਨਹੀਂ ਮਿਟ ਸਕਦੀ। ਸਾਧ ਸੰਗਤ ਜੀ, ਹਰੇਕ ਕੰਮ ਨੂੰ ਕਰਨ ਦੇ ਲਈ ਉੱਦਮ ਕਰਨਾ ਪੈਂਦਾ ਹੈ। ਸਾਧ ਸੰਗਤ ਜੀ, ਥੋੜ੍ਹਾ ਸਮਾਂ ਕੱਢਣਾ ਪੈਂਦਾ ਹੈ। ਸਾਧ ਸੰਗਤ ਜੀ, ਇਸ ਕਰਕੇ ਦੁੱਖਾਂ ਤੋਂ ਛੁਟਕਾਰਾ ਪਾਉਣ ਦੇ ਲਈ ਕੁਝ ਜੁਗਤੀ ਹੁੰਦੀ ਹੈ। ਸਾਧ ਸੰਗਤ ਜੀ, ਕੁਝ ਤਰੀਕੇ ਹੁੰਦੇ ਨੇ। ਸਾਧ ਸੰਗਤ ਜੀ, ਔਰਤਾਂ ਨੇ ਧਰਮ ਨੂੰ ਵਧਾਇਆ ਵੀ ਹੈ। ਜਿਵੇਂ ਤੁਸੀਂ ਜਾਣਦੇ ਹੀ ਹੋ ਸਾਰੇ ਕਿ ਮਾਤਾ ਖੀਵੀ ਜੀ, ਮਾਤਾ ਗੁਜਰ ਕੌਰ ਜੀ ਹੋਏ ਨੇ। ਸਾਧ ਸੰਗਤ ਜੀ, ਜਿਨ੍ਹਾਂ ਨੇ ਜ਼ਿੰਦਗੀ ਦੇ ਵਿੱਚ ਬੀਬੀਆਂ ਥੋੜ੍ਹਾ ਤਰੀਕਾ ਅਪਣਾ ਲੈਣ, ਸਾਧ ਸੰਗਤ ਜੀ, ਉਹਨਾਂ ਦੀ ਜ਼ਿੰਦਗੀ ਬਹੁਤ ਸੌਖੀ ਹੋ ਸਕਦੀ ਹੈ। ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਤਾਂ ਔਰਤਾਂ ਉੱਠਦੀਆਂ ਨੇ ਘਰ ਦੇ ਵਿੱਚ। ਸਾਧ ਸੰਗਤ ਜੀ, ਫਿਰ ਉਹ ਸਭ ਤੋਂ ਪਹਿਲਾਂ ਸਾਰੇ ਘਰ ਦੇ ਜੀਆਂ ਲਈ ਚਾਹ ਦਾ ਪਿਆਲਾ ਬਣਾਉਂਦੀਆਂ ਨੇ। ਸਾਧ ਸੰਗਤ ਜੀ, ਇਸੇ ਤਰ੍ਹਾਂ ਹੀ ਭਾਈ ਸਾਰੀ ਸਾਰਾ ਦਿਨ ਕੰਮ ਕਰਦੀਆਂ ਨੇ, ਬੱਚੇ ਸੰਭਾਲਦੀਆਂ, ਘਰ ਦੇ ਕੰਮ ਕਰਦੀਆਂ ਨੇ। ਸਾਧ ਸੰਗਤ ਜੀ, ਪਰ ਉਹਨਾਂ ਕੋਲ ਗੁਰੂ ਦੇ ਬਾਣੀ ਪੜ੍ਹਨ ਲਈ ਟਾਈਮ ਨਹੀਂ ਨਿਕਲਦਾ। ਸਾਧ ਸੰਗਤ ਜੀ, ਜੇ ਤੁਸੀਂ ਗੁਰੂ ਲਈ ਥੋੜ੍ਹਾ ਟਾਈਮ ਕੱਢੋਗੇ ਨਾ, ਉੱਦਮ ਕਰੋਗੇ, ਤਾਂ ਹੀ ਹੋ ਸਕਦਾ ਹੈ। ਜੇ ਤੁਸੀਂ ਤੁਹਾਡਾ ਮਨ ਚਾਹੇਗਾ ਕਿ ਅਸੀਂ ਅੱਜ ਵਾਹਿਗੁਰੂ ਦਾ ਜਾਪ ਕਰਨਾ ਹੈ, ਅੱਜ ਪਾਠ ਕਰਨਾ ਹੈ, ਤਾਂ ਹੀ ਸਾਧ ਸੰਗਤ ਜੀ ਹੋ ਸਕਦਾ ਹੈ। ਇੱਕ ਵਾਰ ਤੁਸੀਂ ਕਰਕੇ ਤੇ ਵੇਖੋ, ਤੁਹਾਡੇ ਜ਼ਿੰਦਗੀ ਦੇ ਸਾਰੇ ਦੁੱਖੜੇ ਦੂਰ ਹੋ ਜਾਣਗੇ। ਸਾਧ ਸੰਗਤ ਜੀ, ਇਸੇ ਤਰ੍ਹਾਂ ਹੀ ਭਾਈ ਗੁਰਬਾਣੀ ਦਾ ਫਰਮਾਨ ਹੈ, ਹੁਕਮੈ ਅੰਦਰ ਸਭ ਕੋ, ਬਾਹਰ ਹੁਕਮ ਨ ਕੋਈ, ਹੁਕਮੈ ਜੰਮਣ ਹੁਕਮੈ ਮਰਨ। ਸਾਧ ਸੰਗਤ ਜੀ, ਕਹਿੰਦੇ ਹੁਕਮ ਦੇ ਅੰਦਰ ਹੀ ਸਭ ਕੁਝ ਚੱਲਦਾ ਹੈ। ਉਸ ਵਾਹਿਗੁਰੂ ਦੇ ਹੁਕਮ ਤੋਂ ਬਿਨਾਂ ਬੰਦਾ ਕੁਝ ਵੀ ਨਹੀਂ ਕਰ ਸਕਦਾ। ਸਾਧ ਸੰਗਤ ਜੀ, ਹੁਕਮ ਦੇ ਅੰਦਰ ਹੀ ਬੰਦਾ ਆਪਣੇ ਸਵਾਸ ਲੈਂਦਾ ਹੈ, ਹੁਕਮ ਦੇ ਅੰਦਰ ਹੀ ਬੰਦਾ ਮਰਦਾ ਹੈ। ਸਾਧ ਸੰਗਤ ਜੀ, ਪਰ ਕੁਝ ਕਰਮਾਂ ਦੀ ਜਗ੍ਹਾ ਵੀ ਹੁੰਦੀ ਹੈ।
ਸਾਧ ਸੰਗਤ ਜੀ, ਇਸੇ ਤਰ੍ਹਾਂ ਹੀ ਭਾਈ ਗੁਰਬਾਣੀ ਦਾ ਫਰਮਾਨ ਹੈ, ਉੱਦਮ ਕਰਦਿਆਂ ਜਾਓ ਤੂੰ ਕਮਾਵਦਿਆਂ ਸੁਧ ਪੁੰਚ, ਧਿਆਇਦਿਆਂ ਤੂੰ ਪ੍ਰਭੂ ਮਿਲ ਨਾਨਕ ਉਤਰੀ ਚਿੰਤ। ਉੱਦਮ ਕਰਦਿਆਂ ਜਾਓ ਤੂੰ ਕਮਾਵਦਿਆਂ ਸੁਧ ਪੁੰਚ, ਧਿਆਇਦਿਆਂ ਤੂੰ ਪ੍ਰਭੂ ਮਿਲ ਨਾਨਕ ਉਤਰੀ ਚਿੰਤ। ਸਾਧ ਸੰਗਤ ਜੀ, ਵਾਹਿਗੁਰੂ ਜੀ ਕਹਿੰਦੇ, ਭਾਈ ਤੂੰ ਉੱਦਮ ਤੇ ਕਰ, ਤੇਰੇ ਸਾਰੇ ਕੰਮ ਸਵਰ ਜਾਣਗੇ, ਤੇਰੀਆਂ ਸਾਰੀਆਂ ਚਿੰਤਾ ਦੂਰ ਹੋ ਜਾਣਗੀਆਂ। ਤੂੰ ਇੱਕ ਵਾਰ ਉੱਦਮ ਕਰਕੇ ਵਾਹਿਗੁਰੂ ਦਾ ਨਾਮ ਜਪ ਕੇ ਤੇ ਵੇਖ। ਸਾਧ ਸੰਗਤ ਜੀ, ਸਾਰੇ ਦੁੱਖਾਂ ਦਾ ਇਲਾਜ ਹੀ ਗੁਰਬਾਣੀ ਹੈ। ਸਾਧ ਸੰਗਤ ਜੀ, ਸਾਰੇ ਕੰਮਾਂ ਦਾ ਹੀ ਸਾਧ ਸੰਗਤ ਜੀ ਇਲਾਜ ਇੱਕ ਵਾਹਿਗੁਰੂ ਦਾ ਨਾਮ ਹੀ ਹੈ। ਸਾਧ ਸੰਗਤ ਜੀ, ਆਪਾਂ ਵੇਖਦੇ ਹਾਂ ਔਰਤਾਂ ਸਾਰਾ ਦਿਨ ਘਰ ਦੇ ਵਿੱਚ ਕੰਮ ਕਰਦੀਆਂ ਨੇ ਸਾਧ ਸੰਗਤ ਜੀ, ਤੇ ਕਰਨਾ ਹੀ ਪੈਂਦਾ ਹੈ ਉਹਨਾਂ ਨੂੰ, ਚਾਹੇ ਹੱਸ ਕੇ ਕਰ ਲੈਣ, ਚਾਹੇ ਰੋ ਕੇ ਕਰ ਲੈਣ। ਕਿਉਂ ਨਾ ਜੇ ਆਪਾਂ ਉਹੀ ਕੰਮ ਨੂੰ ਪਿਆਰ ਦੇ ਨਾਲ ਕਰ ਲਈਏ। ਸਾਧ ਸੰਗਤ ਜੀ, ਤੁਸੀਂ ਵੇਖਦੇ ਹੋ ਜਦੋਂ ਔਰਤ ਪ੍ਰਸ਼ਾਦਾ ਬਣਾਉਂਦੀ ਹੈ ਸਾਧ ਸੰਗਤ ਜੀ, ਜੇ ਉਹ ਪਿਆਰ ਨਾਲ ਬਣਾਵੇ ਸਾਧ ਸੰਗਤ ਜੀ, ਤਾਂ ਉਹ ਉਹੀ ਸਾਰਾ ਕੁਝ ਸਾਧ ਸੰਗਤ ਜੀ ਉਸਦੇ ਪਰਿਵਾਰ 'ਤੇ ਪੈਂਦਾ ਹੈ, ਉਸਦਾ ਅਸਰ ਸਾਰਾ ਪਰਿਵਾਰ 'ਤੇ ਪੈਂਦਾ ਹੈ। ਜੇ ਉਹ ਚਿੜ ਕੇ ਬਣਾਵੇ, ਉਹੀ ਅਸਰ ਸਾਰਾ ਉਹਨਾਂ ਦੇ ਪਰਿਵਾਰ 'ਤੇ ਹੀ ਪੈਂਦਾ, ਉਹ ਪ੍ਰਸ਼ਾਦੇ ਦੇ ਵਿੱਚ ਪੈਂਦਾ ਹੈ। ਸਾਧ ਸੰਗਤ ਜੀ, ਜੇ ਔਰਤਾਂ ਥੋੜ੍ਹਾ ਜਿਹਾ ਸਮਾਂ ਕੱਢ ਕੇ ਸਵੇਰੇ ਅੰਮ੍ਰਿਤ ਵੇਲੇ ਉੱਠਣ, ਪਰਮਾਤਮਾ ਦੇ ਨਾਮ ਤੋਂ ਹੀ ਸ਼ੁਰੂਆਤ ਕਰਨ। ਸਾਧ ਸੰਗਤ ਜੀ, ਇਹ ਨਹੀਂ ਕਹਿੰਦੇ ਕਿ ਤੁਸੀਂ ਪਾਠ ਕਰੋ। ਸਾਧ ਸੰਗਤ ਜੀ, ਸਿਰਫ ਪੰਜ ਮਿੰਟ ਵਾਹਿਗੁਰੂ ਲਈ ਵਾਹਿਗੁਰੂ ਵਾਹਿਗੁਰੂ ਹੀ ਕਹਿ ਲਿਆ ਕਰੋ। ਸਾਧ ਸੰਗਤ ਜੀ, ਪਰਮਾਤਮਾ ਦੇ ਨਾਮ ਤੋਂ ਹੀ ਸ਼ੁਰੂਆਤ ਕਰ ਲਿਆ ਕਰੋ, ਤੁਹਾਡਾ ਸਾਰਾ ਕੁਝ ਬਦਲ ਕੇ ਰੱਖ ਦੇਵੇਗੀ ਗੁਰਬਾਣੀ। ਸਮਾਂ ਬਦਲਣਾ ਪੈਂਦਾ ਹੈ ਸਾਧ ਸੰਗਤ ਜੀ। ਸਭ ਤੋਂ ਔਖਾ ਕੰਮ ਕੀ ਹੈ? ਆਪਣੇ ਆਪ ਨੂੰ ਬਦਲਣਾ। ਸਾਧ ਸੰਗਤ ਜੀ, ਸਭ ਤੋਂ ਸੌਖਾ ਕੀ ਹੈ? ਭਾਈ ਸਾਰੇ ਕਹਿੰਦੇ ਨੇ ਉਹ ਨਹੀਂ ਬਦਲਿਆ, ਦੁਨੀਆ ਨਹੀਂ ਬਦਲੀ, ਲੋਕ ਨਹੀਂ ਬਦਲੇ। ਸਾਧ ਸੰਗਤ ਜੀ, ਤੁਸੀਂ ਦੂਸਰਿਆਂ ਤੋਂ ਕੀ ਲੈਣਾ? ਤੁਸੀਂ ਸਿਰਫ ਇਹੀ ਕਰੋ, ਆਪਣੇ ਆਪ ਨੂੰ, ਸਭ ਤੋਂ ਵੱਡਾ ਇਹੀ ਕੰਮ ਹੈ, ਆਪਣੇ ਆਪ ਨੂੰ ਬਦਲੋ।
ਸਭ ਤੋਂ ਔਖਾ ਕੰਮ ਹੀ ਇਹ ਹੈ। ਸਾਧ ਸੰਗਤ ਜੀ, ਕੁਝ ਬੀਬੀਆਂ ਦਾ ਸਵਾਲ ਇਹ ਵੀ ਹੈ ਕਿ ਅਸੀਂ ਪੜ੍ਹੀਆਂ ਲਿਖੀਆਂ ਨਹੀਂ, ਅਸੀਂ ਕੀ ਕਰੀਏ? ਸਾਧ ਸੰਗਤ ਜੀ, ਪੜ੍ਹੇ ਲਿਖੇ ਤਾਂ ਬਾਣੀ ਪੜ੍ਹ ਲੈਣਗੇ, ਗੁਰਬਾਣੀ ਅਰਥਾਂ ਨਾਲ ਪੜ੍ਹ ਲੈਣਗੇ। ਸਾਧ ਸੰਗਤ ਜੀ, ਅਨਪੜ੍ਹ ਬੀਬੀਆਂ ਭਾਈ ਸਾਧ ਸੰਗਤ ਜੀ ਵਾਹਿਗੁਰੂ ਮੰਤਰ ਜਾਂ ਮੂਲ ਮੰਤਰ ਕੰਠ ਕਰਕੇ ਉਹ ਜਾਪ ਕਰ ਸਕਦੀਆਂ ਨੇ। ਸਾਧ ਸੰਗਤ ਜੀ, ਜੇ ਇਹ ਨਹੀਂ ਕਰ ਸਕਦੀਆਂ ਤਾਂ ਵਾਹਿਗੁਰੂ ਵਾਹਿਗੁਰੂ ਕਹਿਣਾ ਤਾਂ ਅਨਪੜ੍ਹ ਬੰਦਾ ਵੀ ਕਹਿ ਸਕਦਾ। ਸਾਧ ਸੰਗਤ ਜੀ, ਇੰਨਾ ਹੀ ਕਰ ਸਕਦੇ ਹੋ ਤੁਸੀਂ। ਸਭ ਸਾਧ ਸੰਗਤ ਜੀ, ਤੁਸੀਂ ਪੰਜ ਮਿੰਟ ਉਸ ਵਾਹਿਗੁਰੂ ਨੂੰ ਯਾਦ ਕਰਨਾ ਹੈ। ਤੁਸੀਂ ਸੱਚੇ ਮਨ ਦੇ ਨਾਲ ਵਾਹਿਗੁਰੂ ਨੂੰ ਵਾਹਿਗੁਰੂ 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 ਵਾਹਿਗੁਰੂ। ਸਾਧ ਸੰਗਤ ਜੀ, ਤੁਸੀਂ ਵਾਹਿਗੁਰੂ ਵਾਹਿਗੁਰੂ ਹੀ ਕਹਿ ਸਕਦੇ ਹੋ। ਸਾਧ ਸੰਗਤ ਜੀ, ਜੇ ਤੁਸੀਂ ਸੱਚੇ ਮਨ ਦੇ ਨਾਲ ਵਾਹਿਗੁਰੂ ਨੂੰ ਧਿਆਓਗੇ ਤਾਂ ਉਸ ਦਾ ਸਿੱਧੀ ਦਰਗਾਹ ਵਿੱਚ ਪ੍ਰਵਾਨ ਹੋਏਗਾ। ਸਾਧ ਸੰਗਤ ਜੀ, ਤੁਸੀਂ ਵੇਖਦੇ ਹੋ ਕਿ ਜਦੋਂ ਮਾਂ ਆਪਣੇ ਪੁੱਤ ਜਾਂ ਧੀ ਲਈ ਰੋਟੀ ਬਣਾਉਂਦੀ ਹੈ, ਉਹ ਬਹੁਤ ਸਵਾਦ ਹੁੰਦੀ ਹੈ। ਸਾਧ ਸੰਗਤ ਜੀ, ਕਿਉਂਕਿ ਉਹ ਬੜੇ ਪਿਆਰ ਦੇ ਨਾਲ ਬਣਾਉਂਦੀ ਹੈ, ਉਸ ਬਾਰੇ ਕੁਝ ਸ਼ਬਦ ਨਹੀਂ ਕਹੇ ਜਾ ਸਕਦੇ। ਸਾਧ ਸੰਗਤ ਜੀ, ਜਦੋਂ ਤੁਸੀਂ ਪ੍ਰੇਮ ਕਰਨ ਲੱਗ ਗਏ ਕੰਮ ਨੂੰ, ਤੁਹਾਡੇ ਸਾਰੇ ਝਗੜੇ ਮੁੱਕ ਜਾਣਗੇ। ਸਾਧ ਸੰਗਤ ਜੀ, ਕੰਮ ਤੇ ਕਰਨਾ ਹੀ ਹੈ, ਜੇ ਉਹੀ ਆਪਾਂ ਉਸ ਨੂੰ ਪਿਆਰ ਦੇ ਨਾਲ ਕਰੀਏ, ਇੱਕ ਤੇ ਕੰਮ ਜਲਦੀ ਹੋ ਜਾਂਦਾ ਹੈ। ਸਾਧ ਸੰਗਤ ਜੀ, ਬੀਬੀ ਤੁਸੀਂ ਦੇਖਦੇ ਹੀ ਹੋ ਸਾਧ ਸੰਗਤ ਜੀ, ਬੀਬੀਆਂ ਗੁਰਦੁਆਰਾ ਸਾਹਿਬ ਜਾ ਕੇ ਭਾਂਡੇ ਮਾਂਜਦੀਆਂ ਨੇ। ਸਾਧ ਸੰਗਤ ਜੀ, ਉੱਥੇ ਵੱਧ ਤੋਂ ਵੱਧ ਭਾਂਡੇ ਮਾਂਜਦੀਆਂ ਨੇ। ਸਾਧ ਸੰਗਤ ਜੀ, ਘਰੇ ਮਾਂਜਣੇ ਪੈਣ ਤਾਂ ਉਹਨਾਂ ਨੂੰ ਕੁਝ ਹੁੰਦਾ ਹੈ। ਸਾਧ ਸੰਗਤ ਜੀ, ਜੇ ਤੁਸੀਂ ਇਹੀ ਕੰਮ ਆਪਣੇ ਘਰੇ ਕਰ ਲਓ, ਬਜ਼ੁਰਗਾਂ ਦੀ ਸੇਵਾ ਕਰ ਲਓ, ਸਾਧ ਸੰਗਤ ਜੀ, ਉਹ ਗੁਰੂ ਨੂੰ ਪਾਉਣ ਪਾਉਣ ਦੇ ਬਰਾਬਰ ਹੈ। ਸਾਧ ਸੰਗਤ ਜੀ, ਸਾਧ ਸੰਗਤ ਜੀ, ਅੱਜ ਤੁਹਾਨੂੰ ਦੱਸਾਂਗੇ ਕਿ ਪ੍ਰਸ਼ਾਦਾ ਛਕਣ ਤੋਂ ਪਹਿਲਾਂ ਤੁਸੀਂ ਕਿਸ ਸ਼ਬਦ ਦਾ ਜਾਪ ਕਰਨਾ ਹੈ। ਸਾਧ ਸੰਗਤ ਜੀ, ਇਸ ਨੂੰ ਕਰਨ ਦੇ ਨਾਲ ਤੁਹਾਡੇ ਘਰ ਦੇ ਵਿੱਚ ਕਦੇ ਬਰਕਤ ਦੀ ਕਮੀ ਨਹੀਂ ਹੋਵੇਗੀ, ਬਰਕਤਾਂ ਹੀ ਬਰਕਤਾਂ ਪੈਣਗੀਆਂ। ਸਾਧ ਸੰਗਤ ਜੀ, ਇਸ ਤਰ੍ਹਾਂ ਭਾਈ ਗੁਰਬਾਣੀ ਦਾ ਫਰਮਾਨ ਹੈ,
ਤੂੰ ਦਾਤਾ ਦਾਤਾਰ ਤੇਰਾ ਦਿੱਤਾ ਖਾਵਣਾ।
ਸਾਧ ਸੰਗਤ ਜੀ, ਵਾਹਿਗੁਰੂ ਤੂੰ ਦਾਤਾ ਦੇਣ ਵਾਲਾ ਹੈ, ਸਾਰੇ ਸੰਸਾਰ ਤੇਰੇ ਦਿੱਤਾ ਹੋਇਆ ਹੀ ਖਾਂਦੇ ਨੇ।
ਭਗਤ ਜਨਾ ਕੈ ਸੰਗ ਪਾਪ ਗਵਾਵਣਾ।
ਸਾਧ ਸੰਗਤ ਜੀ, ਭਗਤਾਂ ਦੀ ਸੰਗਤ ਵਿੱਚ ਆਪਣੇ ਪਾਪਾਂ ਨੂੰ ਦੂਰ ਕਰ ਸਕਦੇ ਹਾਂ। ਸਾਧ ਸੰਗਤ ਜੀ,
ਜਨ ਨਾਨਕ ਸਦ ਬਲਿਹਾਰਿਐ ਬਲ ਬਲ ਜਾਵਣਾ।
ਸਾਧ ਸੰਗਤ ਜੀ, ਜਿਹੜੇ ਨਾਮ ਜਪਦੇ ਨੇ ਉਹਨਾਂ ਤੋਂ ਅਸੀਂ ਕੁਰਬਾਨ ਜਾਂਦੇ ਹਾਂ।
ਰਹਿਣ ਦਿਨਸ ਪਰਵਾਤ ਤੂੰ ਹੈ ਹੀ ਗਾਵਣਾ, ਜੀ ਜੰਤ ਸਰਬੱਤ ਨਾਉ ਤੇਰਾ ਧਿਆਵਣਾ।
ਸਾਧ ਸੰਗਤ ਜੀ, ਦਿਨ ਵਿੱਚ ਰਾਤ ਨੂੰ ਵਾਹਿਗੁਰੂ ਜੀ ਅਸੀਂ ਤੁਹਾਨੂੰ ਹੀ ਚੇਤੇ ਕਰਦੇ ਹਾਂ। ਸਾਧ ਸੰਗਤ ਜੀ, ਸਾਰੇ ਜੀਵ ਜੰਤ ਤੁਹਾਨੂੰ ਹੀ ਯਾਦ ਕਰਦੇ ਨੇ, ਤੁਹਾਡਾ ਹੀ ਨਾਮ ਧਿਆਉਂਦੇ ਨੇ। ਸਾਧ ਸੰਗਤ ਜੀ, ਤੂੰ ਦਾਤਾਂ ਦੇਣ ਵਾਲਾ ਹੈ ਵਾਹਿਗੁਰੂ ਜੀ, ਸਾਰੇ ਸੰਸਾਰ ਹੀ ਤੇਰੀਆਂ ਦਿੱਤੀਆਂ ਹੋਏ ਖਾਂਦੇ ਨੇ। ਸਾਧ ਸੰਗਤ ਜੀ, ਇਹ ਸੀ ਸ਼ਬਦ। ਤੁਸੀਂ ਪ੍ਰਸ਼ਾਦਾ ਛਕਣ ਤੋਂ ਪਹਿਲਾਂ ਹੀ ਇਸ ਸ਼ਬਦ ਦਾ ਜਾਪ ਕਰਨਾ ਹੈ। ਸਾਧ ਸੰਗਤ ਜੀ, ਲੱਗਦੇ ਤਾਂ ਸਿਰਫ ਦੋ ਮਿੰਟ ਹੀ ਨੇ, ਪਰ ਸਾਧ ਸੰਗਤ ਜੀ, ਇਸ ਸ਼ਬਦ ਦਾ ਮਹਾਤਮ ਬਹੁਤ ਵੱਡਾ ਹੈ। ਸਾਧ ਸੰਗਤ ਜੀ, ਇਹ ਜ਼ਰੂਰ ਕਰਿਆ ਕਰੋ। ਸਾਧ ਸੰਗਤ ਜੀ, ਜੋ ਬੀਬੀਆਂ ਅਨਪੜ੍ਹ ਨੇ, ਮਰਦ ਅਨਪੜ੍ਹ ਨੇ, ਸਾਧ ਸੰਗਤ ਜੀ, ਉਹ ਮੂਲ ਮੰਤਰ ਦਾ ਕੰਠ ਕਰਕੇ ਕਰ ਸਕਦੀਆਂ ਨੇ ਜਾਂ ਵਾਹਿਗੁਰੂ ਵਾਹਿਗੁਰੂ ਮੰਤਰ ਕਰ ਸਕਦੀਆਂ ਨੇ। ਸਾਧ ਸੰਗਤ ਜੀ, ਪਰ ਵਾਹਿਗੁਰੂ ਲਈ ਥੋੜ੍ਹਾ ਸਮਾਂ ਕੱਢਿਆ ਕਰੋ, ਚਾਹੇ ਪੰਜ ਮਿੰਟ ਹੀ ਕੱਢੋ ਸਾਧ ਸੰਗਤ ਜੀ, ਪਰ ਵਾਹਿਗੁਰੂ ਲਈ ਸਮਾਂ ਕੱਢਿਆ ਕਰੋ। ਸਾਧ ਸੰਗਤ ਜੀ, ਹੋ ਸਕਦਾ ਹੈ ਆਪਣੇ ਘਰ ਦੇ ਵਿੱਚ ਸੁਖਮਨੀ ਸਾਹਿਬ ਦਾ ਪਾਠ ਕਰਿਆ ਕਰੋ। ਸਾਧ ਸੰਗਤ ਜੀ, ਜ਼ਰੂਰੀ ਨਹੀਂ ਤੁਸੀਂ ਚੌਵੀ ਅਸ਼ਟਪਦੀਆਂ ਹੀ ਕਰਨੀਆਂ ਰੋਜ਼। ਸਾਧ ਸੰਗਤ ਜੀ, ਤੁਸੀਂ ਛੇ ਵੀ ਕਰ ਸਕਦੇ ਹੋ ਇੱਕ ਦਿਨ, ਉਸ ਨੂੰ ਚਾਰ ਦਿਨਾਂ ਦੇ ਵਿੱਚ ਖਤਮ ਕਰ ਸਕਦੇ ਹੋ। ਸਾਧ ਸੰਗਤ ਜੀ, ਜੇ ਤੁਹਾਡੇ ਕੋਲ ਟਾਈਮ ਹੈ ਤਾਂ ਤੁਸੀਂ ਬਾਰਾਂ ਬਾਰਾਂ ਕਰਕੇ ਦੋ ਦਿਨ ਦੇ ਵਿੱਚ ਸਮਾਪਤੀ ਕਰ ਸਕਦੇ ਹੋ। ਪਰ ਸਾਧ ਸੰਗਤ ਜੀ, ਜਿਹੜਾ ਸੁਖਮਨੀ ਸਾਹਿਬ ਦਾ ਪਾਠ ਹੈ ਨਾ, ਉਹ ਸੁੱਖਾਂ ਦੀ ਮਣੀ ਹੈ। ਸਾਧ ਸੰਗਤ ਜੀ, ਉਸ ਨੂੰ ਕਰਨ ਦੇ ਨਾਲ ਤੁਹਾਡੇ ਘਰ ਦੇ ਵਿੱਚ ਸੁੱਖਾਂ ਦੀ ਪ੍ਰਾਪਤੀ ਹੋ ਜਾਂਦੀ ਹੈ। ਸਾਧ ਸੰਗਤ ਜੀ, ਸਾਰੇ ਸੁੱਖ ਮਿਲ ਜਾਂਦੇ ਹਨ। ਸਾਧ ਸੰਗਤ ਜੀ, ਇਹ ਸੀ ਆਪਣੀ ਅੱਜ ਦੀ ਕਥਾ। ਸਾਧ ਸੰਗਤ ਜੀ, ਅਣਜਾਣੇ ਵਿੱਚ ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ ਜੀ। ਸਾਧ ਸੰਗਤ ਜੀ, Sant_baba_Ajit_Singh Ji ਦੀਆਂ ਰੋਜ਼ ਨਵੀਆਂ-ਨਵੀਆਂ ਵੀਡੀਓਜ਼ ਨੂੰ ਵੇਖਣ ਦੇ ਲਈ ਚੈਨਲ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਕਰ ਲੈਣਾ ਜੀ, ਤਾਂ ਜੋ ਆਪ ਜੀ ਨੂੰ ਰੋਜ਼ ਨਵੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਮਿਲ ਸਕੇ। ਸਾਧ ਸੰਗਤ ਜੀ, ਅਤੇ ਕਮੈਂਟ ਬਾਕਸ ਵਿੱਚ Sant_baba_Ajit_Singh Ji ਹੰਸਾਲੀ ਵਾਲੇ ਲਿਖ ਕੇ ਹਾਜ਼ਰੀ ਲਗਵਾਉਣਾ ਜੀ।
ਸਾਧ ਸੰਗਤ ਜੀ, ਤਾਂ ਜੋ ਬਾਬਾ ਜੀ ਦਾ ਮਿਹਰ ਭਰਿਆ ਹੱਥ ਆਪ ਜੀ ਤੇ ਤੇ ਆਪ ਜੀ ਦੇ ਪਰਿਵਾਰ ਤੇ ਬਣਿਆ ਰਹੇ। ਸਾਧ ਸੰਗਤ ਜੀ, ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ ਜੀ, ਫਤਿਹ ਦਾ ਜਾਪ ਫਤਿਹ ਵਿੱਚ ਦੇਣਾ ਜੀ। ਗੱਜ ਵੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।